ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਸਰਬੱਤ ਭਾਈ ਭਾਈ ਪਿਆਰ ਦੇ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਜਨਮ ਦਿਨ ਨੂੰ ਮੁੱਖ ਰੱਖ ਕੇ ਇਕੱਤਰ ਹੋਏ ਹਾਂ ਤੇ ਇੰਨੇ ਸਮੇਂ ਵਿੱਚ ਅਸੀਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰੀਆਂ ਨੇ, ਜੋ ਸਹਿਜ ਪਾਠ ਦੇ ਭੋਗ ਪਾਏ ਉਪਰੰਤ ਜੋ ਬੀਬੀਆਂ ਦਾ ਜਥਾ ਤੋਂ ਇੱਕ ਸੁਸਾਇਟੀ ਹੈ ਸੁਖਮਨੀ ਸਾਹਿਬ, ਉਹਨਾਂ ਸਾਰੀਆਂ ਸਰਬੱਤ ਬੀਬੀਆਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਗਿਆ। ਉਪਰੰਤ ਗੁਰਬਾਣੀ ਦੇ ਰਸ ਭਿੰਨਾ ਕੀਰਤਨ ਕੀਤਾ। ਹੁਣ ਥੋੜ੍ਹੇ ਸਮੇਂ ਵਾਸਤੇ ਆਓ ਉਹਨਾਂ ਦੇ ਸਿੱਖਿਆ, ਉਹਨਾਂ ਦੇ ਜੀਵਨ, ਉਹਨਾਂ ਦੇ ਉਪਦੇਸ਼ ਤੋਂ ਲਾਭ ਲਈਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਦੇ ਬਾਰੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਜੋ ਉਹਨਾਂ ਦੀ ਵਡਿਆਈ ਵਿੱਚ ਗੁਰਬਾਣੀ ਦੇ ਵਿੱਚ ਉਸਤਤ ਕੀਤੀ ਹੈ। ਜਦੋਂ ਭੱਟਾਂ ਨੇ ਸਵਈਏ ਉਚਾਰੇ ਤੇ ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਵੀ ਵੀਹ ਸਵਈਏ ਦਾ ਉਚਾਰਨ ਕੀਤਾ ਤੇ ਸਭ ਤੋਂ ਪਹਿਲਾਂ ਜਿਹੜਾ ਸਵਈਆ ਉਹਦੇ ਵਿੱਚ ਅਕਾਲ ਪੁਰਖ ਦੀ ਉਸਤਤ ਕਰਕੇ ਤੇ ਫਿਰ ਕਿਹਾ, ਜਨ ਨਾਨਕ, ਇਹ ਪੰਕਤੀ ਵੱਲ ਧਿਆਨ ਦੇਵੋ, ਜਨ ਨਾਨਕ ਭਗਤ ਦਰ ਤੇ ਹੁਣ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਨੇ, ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਇਹੋ ਜਿਹੇ ਭਗਤ ਤੇ ਉਹ ਉਹਦੇ ਦਰ ਦੇ ਭਗਤ ਨੇ। ਫਿਰ ਅੱਗੇ ਕਿ ਤੁਲ ਬ੍ਰਹਮ ਸਮਸਰ, ਸਮਸਰ ਦਾ ਭਾਵ ਹੁੰਦਾ ਕਿ ਬਰਾਬਰ, ਬ੍ਰਹਮ ਦਾ ਭਾਵ ਪਰਮਾਤਮਾ। ਗੁਰੂ ਨਾਨਕ ਦੇਵ ਜੀ ਪਰਮਾਤਮਾ ਦੇ ਦਰ ਦੇ ਭਗਤ, ਭਗਤੀ ਕਰਕੇ ਤੇ ਉਹਨਾਂ ਦੇ ਸਮਾਨ, ਉਹਨਾਂ ਦੇ ਬਰਾਬਰ, ਉਹਨਾਂ ਦੇ ਰੂਪ ਹੋ ਗਏ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਏਕ ਜੀਅ ਮੇਰੀ ਇੱਕ ਜੀਭਾ ਕਿਆ ਬਖਾਨੇ। ਤੇ ਕਹਿੰਦੇ ਨੇ ਕਿਵੇਂ ਉਹਦੀ ਸਿਫਤ ਗੁਰੂ ਨਾਨਕ ਦੇਵ ਜੀ ਦੀ ਕੀਤੀ ਮੇਰੀ ਜੀਭ ਕਰ ਸਕਦੀ ਹੈ ਜਿਹੜੇ ਪਰਮਾਤਮਾ ਦਾ ਰੂਪ ਹੋ ਗਏ ਨੇ। ਮੈਂ ਤਾਂ ਹਾਂ ਕੇ ਬਲ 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 ਸਦ ਬਲਿਹਾਰ ਹੀ ਜਾਂਦਾ ਹਾਂ। ਤੇ ਇਸ ਤੋਂ ਇਲਾਵਾ ਜੋ ਮਸ਼ਹੂਰ ਡਾਕਟਰ ਇਕਬਾਲ ਜੀ ਲਿਖਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਵਾਸਤੇ, ਫਿਰ ਉੱਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ। ਕਹਿੰਦੇ ਨੇ ਫਿਰ ਉੱਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਹਿੰਦ ਕੋ ਇੱਕ ਮਰਦ ਕਮਾਲ ਨੇ ਜਗਾਇਆ ਖੁਆਬ ਸੇ। ਇਹ ਗੱਲ ਪੱਕੀ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਨੇ ਸੁੱਤੀ ਹੋਈ ਖਲਕਤ ਨੂੰ ਉਠਾ ਲਿਆ ਕਿ ਉੱਠੋ ਤੇ ਆਪਣੇ ਹੱਕ ਨੂੰ ਪਛਾਣੋ ਤੇ ਇੱਕ ਮਨੁੱਖਾ ਜਿਹੜਾ ਜੀਵਨ ਮਿਲਿਆ ਇਹਨੂੰ ਮਨੁੱਖਾਂ ਵਾਂਗ ਜੀਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਜਨਮ ਪਿੰਡ ਤਲਵੰਡੀ ਤੇ ਵਿਸਾਖ ਸੁਦੀ ਤਿੰਨ। ਸਾਡੇ ਮਿਸਟੇਕ ਹੋਈ ਆ, ਇਹਨਾਂ ਕੱਤਕ ਦੇ ਮਹੀਨੇ ਮਨਾਇਆ ਜਾਂਦਾ। ਇਹਦੇ ਕਈ ਕਾਰਨ ਨੇ। ਉਹਨਾਂ ਵਿੱਚੋਂ ਇੱਕ ਕਾਰਨ ਇਹ ਵੀ ਹੈ ਕਿ ਕੱਤਕ ਦਾ ਮਹੀਨਾ ਜਿਹੜਾ ਉਹ ਸ਼ੁੱਧ ਨਹੀਂ ਮੰਨਿਆ ਜਾਂਦਾ, ਤੇ ਗੁਰੂ ਨਾਨਕ ਦੇਵ ਜੀ ਦੇ ਇਸ ਮਹੀਨੇ ਦੇ ਵਿੱਚ ਮਨਾਉਣ ਦਾ ਇਹ ਵੀ ਇੱਕ ਕਾਰਨ ਹੈ ਕਿ ਉਹਨਾਂ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਜੋ ਜਾਗਰੂਕਤਾ ਲਿਆਂਦੀ, ਜੋ ਗਿਆਨ, ਜਿਹੜੇ ਪਖੰਡ ਦਾ ਬਖੀਆ ਉਧੇੜ ਕੇ ਤੇ ਸੱਚ ਪ੍ਰਗਟ ਕੀਤਾ, ਤੇ ਉਹਨਾਂ ਲੋਕਾਂ ਨੇ ਉਹਦਾ ਜਿਹੜਾ ਜਨਮ ਹੈ ਕੱਤਕ ਦੇ ਵਿੱਚ ਮਨਾਉਣਾ ਸ਼ੁਰੂ ਕਰਤਾ, ਪ੍ਰਚਲਿਤ ਕਰ ਦਿੱਤਾ। ਪਰ ਬਹੁਤ ਸਾਰੇ ਵਿਦਵਾਨ ਜਿਹੜੇ ਨੇ, ਚੋਟੀ ਦੇ ਵਿਦਵਾਨ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਨੇ, ਸੋਹਣ ਸਿੰਘ ਸੀਤਲ ਤੇ ਕਰਮ ਸਿੰਘ ਹਿਸਟੋਰੀਅਨ ਨੇ ਇੱਕ ਲਿਖੀ ਹੈ ਕੱਤਕ ਕੇ ਵਿਸਾਖ। ਤੇ ਬਹੁਤਿਆਂ ਵਿਦਵਾਨਾਂ ਦੀ ਰਾਏ ਅਨੁਸਾਰ ਵਿਸਾਖ ਸੁਦੀ ਤਿੰਨ ਸੰਮਤ ਪੰਦਰਾਂ ਸੌ ਛੱਬੀ ਤੇ ਵੀਹ ਵਿਸਾਖ ਈਸਵੀ ਸੰਨ ਚੌਦਾਂ ਸੌ ਉਣਹੱਤਰ ਤੇ ਪੰਦਰਾਂ ਅਪ੍ਰੈਲ ਦਿਨ ਸ਼ਨੀਵਾਰ। ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਗੁਰੂ ਸਾਹਿਬ ਜੀ ਦਾ ਜਨਮ ਵਿਸਾਖ ਦੇ ਮਹੀਨੇ ਅਪ੍ਰੈਲ 'ਚ ਹੋਇਆ। ਚਲੋ ਖੈਰ, ਅਸੀਂ ਤਾਂ ਉਹਨਾਂ ਦੀਆਂ ਸਿੱਖਿਆਵਾਂ ਤੋਂ ਲਾਭ ਲੈਣਾ ਹੈ। ਹੁਣ ਪੰਜ ਤਰੀਕ ਨੂੰ ਮਨਾਇਆ ਗਿਆ, ਪਰ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜੇ ਜਾਗਰੂਕ ਲੋਕ ਨੇ ਉਹ ਉਹਨਾਂ ਦੀ ਯਾਦ ਇਨ ਬਿਨ ਉਸੇ ਦਿਨ ਦੀ ਮਨਾਉਣ ਦੀ ਬਜਾਏ ਤੇ ਜਿੱਦਣ ਆਪਣਾ ਟਾਈਮ ਹੋਵੇ, ਵਿਹਲ ਹੋਵੇ, ਸੰਗਤ ਜੁੜੇ, ਤੇ ਅਸੀਂ ਤਾਂ ਜੁੜ ਕੇ ਉਹਨਾਂ ਦੀਆਂ ਸਿੱਖਿਆਵਾਂ ਲੈਣੀਆਂ ਨੇ, ਉਹਨਾਂ ਨੂੰ ਯਾਦ ਕਰਨਾ ਤੇ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ ਤੇ ਉਹਨੂੰ ਅਸੀਂ ਸਮਝਣਾ, ਵਿਚਾਰਨਾ ਤੇ ਉਹਦੇ ਅਨੁਸਾਰ ਚੱਲਣਾ ਸਾਰਾ ਸਾਲ। ਤੇ ਗੁਰੂ ਨਾਨਕ ਦੇਵ ਜੀ ਦੇ ਮਾਤਾ ਤ੍ਰਿਪਤਾ ਜੀ ਤੇ ਬਾਬਾ ਕਾਲੂ ਜੀ ਤੇ ਉਹਨਾਂ ਦੇ ਭੈਣ ਜੀ ਬੇਬੇ ਨਾਨਕੀ, ਜਿਹੜੇ ਉਹਨਾਂ ਤੋਂ ਵੱਡੇ ਪੰਜ ਸਾਲ ਸਨ। ਬੇਬੇ ਨਾਨਕੀ ਦਾ ਨਾਂ ਨਾਨਕੇ ਜਨਮ ਹੋਣ ਕਰਕੇ ਤੇ ਨਾਨਕੀ ਰੱਖਿਆ ਤੇ ਉਹਦੇ ਨਾਲ ਦਾ ਰਲਦਾ ਮਿਲਦਾ ਨਾਂ ਰੱਖ ਲਿਆ। ਅਸੀਂ ਇਤਿਹਾਸ ਦੇ ਨਾਲ ਨਾਲ ਅਸੀਂ ਜ਼ਿਆਦਾਤਰ ਗੁਰਬਾਣੀ ਦੇ ਵਿੱਚ ਜੋ ਸਾਨੂੰ ਉਪਦੇਸ਼ ਦਿੱਤਾ, ਅਸੀਂ ਉਹਦੀ ਹੀ ਗੱਲ ਕਰਨੀ ਹੈ। ਤੇ ਗੁਰੂ ਨਾਨਕ ਦੇਵ ਜੀ ਦਸ ਸਾਲ ਦੀ ਉਮਰ ਦੇ ਵਿੱਚ ਜਦੋਂ ਜਨੇਊ ਪਾਉਣ ਲੱਗੇ ਤੇ ਪੰਡਿਤ ਹਰਦਿਆਲ ਜੀ ਨੇ ਜਦੋਂ ਜਨੇਊ ਪਾਉਣ ਦਾ ਯਤਨ ਕੀਤਾ, ਸਾਰਾ ਇਕੱਠ ਹੋਇਆ ਤੇ ਗੁਰੂ ਨਾਨਕ ਦੇਵ ਜੀ ਨੇ ਬਾਂਹ ਫੜ ਕੇ ਤੇ ਉਹਨੂੰ ਕਿਹਾ ਕਿ ਇਹ ਕਾਹਦੇ ਵਾਸਤੇ ਪਾ ਰਹੇ? ਤਾਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੂੰ ਪੰਡਿਤ ਜੀ ਨੇ ਕਿਹਾ ਕਿ ਮੈਂ ਅੱਜ ਤੋਂ ਤੁਹਾਡਾ ਗੁਰੂ ਹਾਂ ਤੇ ਤੁਸੀਂ ਇੱਕ ਚੇਲੇ ਹੋ, ਸਿੱਖ ਹੋ, ਤੇ ਇਹ ਇਹ ਆਤਮਿਕ ਤੌਰ ਤੇ ਇਸ ਜਨੇਊ ਨੇ ਕੰਮ ਦੇਣਾ ਤੇ ਮੈਂ ਤਾਂ ਪਾ ਰਿਹਾ। ਗੁਰੂ ਨਾਨਕ ਦੇਵ ਜੀ ਰੋਸ਼ਨ ਦਿਮਾਗ ਸਨ। ਆਸਾ ਦੀ, ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਣਾ, ਆਸਾ ਦੀ ਵਾਰ ਜਿਹੜੇ ਪੜ੍ਹਦੇ ਨੇ ਜਾਂ ਪੜ੍ਹ ਕੇ ਵੇਖ ਲਏ, ਉਹਦੇ ਵਿੱਚ ਚੰਗੀ ਤਰ੍ਹਾਂ ਕਈ ਪ੍ਰਮਾਣ ਦੇ ਕੇ ਸਮਝਾਇਆ ਗੁਰੂ ਨਾਨਕ ਦੇਵ ਜੀ ਨੇ ਵੀ ਇਹ ਜਨੇਊ ਜਿਹੜਾ ਮੈਲਾ ਹੋ ਜਾਣਾ ਧਾਗੇ ਦਾ ਤੁਸੀਂ ਵਟਿਆ, ਵਟ ਵੱਟ ਚਾੜਿਆ, ਮੈਲਾ ਹੋ ਜਾਣਾ, ਗੰਦਾ ਹੋ ਜਾਣਾ, ਫਿਰ ਟੁੱਟ ਜਾਣਾ। ਇੱਥੋਂ ਤੱਕ ਕਿ ਜਦੋਂ ਇਸ ਜੀਵ ਨੇ ਇੱਥੋਂ ਚਲੇ ਜਾਣਾ ਤੇ ਇਹ ਨਾਲ ਹੀ ਸੜ ਜਾਣਾ ਸਰੀਰ ਦੇ। ਆਤਮਾ ਦਾ ਕਿਵੇਂ ਹੋਇਆ? ਉਹਨਾਂ ਨੂੰ ਕੋਈ ਗੱਲ ਨਹੀਂ ਆਈ ਤੇ ਉਹ ਫਿਰ ਕਹਿਣ ਲੱਗੇ, ਮੇਰੇ ਮੇਰੇ ਪਾਸ ਇੱਕ ਜਨੇਊ ਹੈ, ਉਹਦੀ ਮੈਂ ਜੁਗਤੀ ਦੱਸਣਾ, ਜੇ ਤੁਹਾਡੇ ਕੋਲ ਹੈਗਾ ਤੇ ਪਾ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਉੱਥੇ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਕਹਿੰਦੇ ਨੇ ਦਇਆ, ਇਹ ਗੁਣ ਹੋਣੇ ਚਾਹੀਦੇ ਮਨੁੱਖ ਦੇ, ਇਹ ਜਨੇਊ ਪਾਉਣ ਕਰਕੇ, ਇਹ ਜਨੇਊ ਪਾਉਣ ਕਰਕੇ ਇਹ ਗੁਣ ਮਨੁੱਖ ਦੇ ਵਿੱਚ ਆਉਣੇ ਚਾਹੀਦੇ। ਜੇ ਨਹੀਂ ਆਏ ਤੇ ਫਿਰ ਇਹਦਾ ਕੋਈ ਫਾਇਦਾ ਨਹੀਂ। ਕਹਿੰਦੇ ਨੇ ਦਇਆ, ਸੰਤੋਖ ਤੇ ਜਤ ਤੇ ਸੱਤ, ਇਹ ਜਨੇਊ ਜੀ ਕਾ, ਜੀ ਦਾ ਭਾਵ ਜਿੰਦ ਦਾ, ਆਤਮਾ ਦਾ। ਇਹ ਜਨੇਊ ਆਤਮਾ ਦਾ ਹੈ, ਹਈ ਜਿੱਥੋਂ ਹੈ ਤਾਂ ਪਾਂਡੇ ਘੱਤ, ਤੇ ਕਹਿੰਦੇ ਮੇਰੇ ਗਲ ਪਾ ਦੇ, ਮੈਨੂੰ ਕੋਈ ਇਤਰਾਜ਼ ਨਹੀਂ। ਹੁਣ ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਨੇ ਧੰਨ ਸੋ ਮਾਣਸ ਨਾਨਕਾ ਜੋ ਗਲ ਥੱਲੇ ਪਾਏ। ਕਹਿੰਦੇ ਨੇ ਜਿਨ੍ਹਾਂ ਨੇ ਇਹ ਜਨੇਊ ਪਾਇਆ ਨਾ, ਉਹ ਮਨੁੱਖ ਧੰਨ ਨੇ। ਹੁਣ ਅੱਗੇ ਅਸੀਂ ਚੱਲਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਮੱਝਾਂ ਵੀ ਚਾਰੀਆਂ, ਦੁਕਾਨ ਦਾ ਕੰਮ ਵੀ ਕੀਤਾ ਤੇ ਵਾਹੀ ਵੀ ਕੀਤੀ, ਸੌਦਾ ਵਪਾਰ ਵੀ ਕੀਤਾ। ਤੇ ਜਦੋਂ ਵੀਹ ਰੁਪਈਏ ਜਿਹੜੇ ਵਿਦਵਾਨ ਸਾਧੂ ਨੂੰ, ਜਿਹੜੇ ਪਖੰਡ ਨਹੀਂ ਸੀ ਜਿਨ੍ਹਾਂ ਦੇ ਕੋਲ, ਤੇ ਚੰਗਾ ਉਪਦੇਸ਼ ਦਿੰਦੇ ਸੀ, ਤੇ ਉਹਨਾਂ ਦੀ ਸੇਵਾ ਵਿੱਚ ਲਾ ਦਿੱਤੇ, ਤੇ ਪਿਤਾ ਜੀ ਬਹੁਤ ਨਾਰਾਜ਼ ਹੋਏ, ਖਫਾ ਹੋਏ। ਉਹਨਾਂ ਨੇ ਆਪਣੇ ਜਵਾਈ ਜੈ ਰਾਮ ਨੂੰ ਕੀਤਾ, ਸੱਦਿਆ ਕਿ ਇਸ ਨੂੰ ਤੁਸੀਂ ਆਪਣੇ ਨਾਲ ਲੈ ਜਾਓ। ਉਹ ਨਾਲ ਲੈ ਗਏ ਨੇ ਤਲਵੰਡੀ। ਜੇ ਜਦੋਂ ਤਲਵੰਡੀ ਜਾਂਦੇ ਤੋਂ ਜਾਂਦੇ ਨੇ ਸੁਲਤਾਨਪੁਰ ਗੁਰੂ ਨਾਨਕ ਦੇਵ ਜੀ, ਉਦੋਂ ਉਹਨਾਂ ਦੀ ਉਮਰ ਪੈਂਤੀ ਸਾਲ ਦੀ ਸੀ। ਮੈਂ ਸੰਖੇਪ ਦੇ ਵਿੱਚ ਇਤਿਹਾਸ ਦੇ ਨਾਲ ਨਾਲ ਜ਼ਿਆਦਾ ਗੁਰਬਾਣੀ ਵੱਲ ਧਿਆਨ ਦਿੰਦਾ ਕਿ ਗੁਰੂ ਸਾਹਿਬ ਨੇ ਸਾਨੂੰ ਕੀ ਕਿਹਾ। ਇਤਿਹਾਸ ਅਸੀਂ ਲਿਖਿਆ, ਇਤਿਹਾਸ ਦੇ ਵਿੱਚ ਲੱਛੇਦਾਰ ਗੱਲਾਂ ਹੋ ਸਕਦੀਆਂ ਨੇ, ਉਹ ਸਾਨੂੰ ਘੜੀ ਦੀ ਘੜੀ ਭਰਮਾ ਸਕਦੀਆਂ ਨੇ, ਉਹਦੇ ਵਿੱਚ ਮਿਥਿਆਸ ਜਾਂ ਝੂਠ ਵੀ ਹੋ ਸਕਦਾ, ਪਰ ਜੋ ਗੁਰੂ ਸਾਹਿਬਾਂ ਨੇ ਆਪਣੇ ਮੂੰਹੋਂ ਉਚਾਰਿਆ ਉਹ ਕਦੇ ਝੂਠ ਨਹੀਂ ਹੋ ਸਕਦਾ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਤਲਵੰਡੀ ਪਹੁੰਚ ਗਏ ਨੇ। ਉੱਥੇ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਉੱਥੇ ਜੋ ਦੁਕਾਨਦਾਰੀ ਕੀਤੀ ਤੇ ਉਹਦੇ ਵਿੱਚੋਂ ਅਨਾਜ ਮਿਲਦਾ ਹੁੰਦਾ ਸੀ, ਜਿਹੜੀ ਤਨਖਾਹ ਉਹ ਜਿੰਨਾ ਮਿਲਣਾ ਮਹੀਨੇ ਦਾ, ਉਹਨਾਂ ਨੇ ਲਾਗੇ ਇੱਕ ਬੰਨੇ ਰੱਖ ਲੈਣਾ।
ਵਿਗਿਆਨਕ ਢੰਗ ਦੇ ਨਾਲ ਗੁਰੂ ਸਾਹਿਬਾਂ ਨੇ ਕੰਮ ਕੀਤਾ। ਉਹ ਸਰਧਾ ਜਾਂ ਕਰਾਮਾਤ ਦੀ ਗੱਲ ਨਹੀਂ ਗੀ। ਉਹਨਾਂ ਨੇ ਕੋਲ ਰੱਖ ਲੈਣਾ ਤੇ ਜਿਹੜੇ ਲੋੜਵੰਦ ਆਉਂਦੇ ਸੀ ਤੇ ਉਹਨੇ ਆਪਣੀ ਕਮਾਈ ਦੇ ਵਿੱਚੋਂ ਦਿੰਦੇ ਹੁੰਦੇ। ਇਹ ਨਹੀਂ ਵੀ ਉਹ ਉਹਦਾ ਹੀ ਲੁਟਾਈ ਜਾਂਦੇ। ਚੁਗਲੀ ਕੀਤੀ, ਹਿਸਾਬ ਹੋਇਆ ਕਈ ਵਾਰਾਂ ਤੇ ਉਹ ਸਮਾਨ ਵੱਧਦਾ ਰਿਹਾ। ਖੈਰ, ਗੁਰੂ ਨਾਨਕ ਦੇਵ ਜੀ ਨੇ ਇਹ ਤਾਂ ਇੱਕ ਸਾਨੂੰ ਚਾਰ ਕਿੱਤੇ ਕਰਕੇ ਦੱਸਣੇ ਸੀ ਵੀ ਕਰਨੇ ਚਾਹੀਦੇ ਆ, ਨਿਸ਼ਾਨਾ ਉਹਨਾਂ ਦਾ ਹੋਰ ਸੀ। ਇੱਕ ਦਿਨ ਕੀ ਹੋਇਆ, ਉਹ ਅੰਮ੍ਰਿਤ ਵੇਲੇ ਉੱਠੇ, ਟਹਿਲੂਆ ਉਹਨਾਂ ਦੇ ਨਾਲ, ਤੇ ਵੇਈਂ ਨਦੀ ਦੇ ਵਿੱਚ ਉਹਨੂੰ ਕੱਪੜੇ ਪਵਾ ਫੜਾ ਕੇ ਤੇ ਆਪ ਉਹ ਨਦੀ ਦੇ ਵਿੱਚ ਟੁੱਬੀ ਮਾਰੀ ਤੇ ਅਗਲੇ ਬੰਨੇ ਜੰਗਲ ਦੇ ਵਿੱਚ ਜਾ ਕੇ ਬਹਿ ਗਏ। ਤੇ ਇਹ ਤੁਹਾਨੂੰ ਸਾਖੀ ਅਟਪਟੀ ਲੱਗੂਗੀ ਜਿਹੜੀ ਮੈਂ ਸੁਣਾ ਰਿਹਾ, ਪਰ ਗੁਰਬਾਣੀ ਅਨੁਸਾਰ ਸਹੀ ਆ। ਉੱਧਰ ਜਾ ਕੇ ਤੇ ਉਹਨਾਂ ਨੇ ਫਿਰ ਤਿੰਨ ਦਿਨ ਸੋਚਿਆ ਸਾਰੇ ਸੰਸਾਰ ਦੀ। ਇਹ ਤੋਂ ਪਹਿਲਾਂ ਵੀ ਸੋਚਦੇ ਰਹੇ ਆ ਜਦੋਂ ਪਿੰਡ ਹੁੰਦੇ ਸੀ। ਵੈਦ ਲਿਆਂਦਾ ਗਿਆ ਤੇ ਉਹ ਕਹਿਣ ਲੱਗੇ ਕਿ ਮੈਨੂੰ ਇਹ ਰੋਗ ਕੋਈ ਨਹੀਂ ਹੈ, ਮੈਂ ਤੇ ਸਾਰੀ ਖਲਕਤ ਜਿਹੜੀ ਆਪੋ ਵਿੱਚ ਲੜ ਰਹੀ ਹੈ ਜਾਂ ਜਗਤ ਜਲੰਦਾ ਰੱਖ ਲੈ, ਉਹਨੂੰ ਠਾਰਨ ਵਾਸਤੇ ਮੈਂ ਵਿਉਂਤ ਬਣਾ ਰਿਹਾ। ਉਹਨਾਂ ਨੇ ਵਿਉਂਤ ਬਣਾਈ। ਵਿਉਂਤ ਬਣਾ ਕੇ ਉਹਨਾਂ ਨੇ ਸੋਚਿਆ ਕਿ ਮੇਰਾ ਮਾਂ ਪਿਓ ਬਜ਼ੁਰਗ ਨੇ, ਉਹਨਾਂ ਦੀ ਸੇਵਾ ਕਰਨੀ। ਧਿਆਨ ਦੇਵੋ, ਨਿੱਕੀਆਂ ਨਿੱਕੀਆਂ ਗੱਲਾਂ 'ਚ ਵੀ ਧਿਆਨ ਦੇਵੋ ਕਿ ਇਹ ਕਹਾਣੀ ਜਿਹੜੀ ਆ, ਜਿਹੜੀ ਆਮ ਤੁਸੀਂ ਸੁਣਦੇ ਰਹੇ, ਉਹ ਤੋਂ ਹਟ ਕੇ ਆ। ਉਹਨਾਂ ਨੇ ਸੋਚਿਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਨੇ ਸੋਚਿਆ ਵੀ ਮੇਰੇ ਮਾਤਾ ਪਿਤਾ ਬਜ਼ੁਰਗ ਨੇ, ਛੋਟੇ ਬੱਚੇ ਨੇ, ਜਵਾਨ ਪਤਨੀ ਆ, ਇਹ ਮੇਰਾ ਫਰਜ਼ ਬਣਦਾ ਕਿ ਇਹਨਾਂ ਦੀ ਸੰਭਾਲ ਕੀਤੀ ਜਾਵੇ। ਗੁਰੂ ਨਾਨਕ ਦੇਵ ਜੀ ਦੇ ਅੱਗੇ ਸਾਰੀ ਦੁਨੀਆ ਦਾ ਫਰਜ਼ ਜਦੋਂ ਆਇਆ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਇਹ ਫਰਜ਼ ਛੋਟਾ ਹੈ ਤੇ ਇਹਦੇ ਅੱਗੇ ਵੱਡਾ ਜਿਹੜਾ ਫਰਜ਼ ਹੈ ਉਹ ਨਿਭਾਉਣ ਵਾਸਤੇ ਉਹ ਆ ਕੇ ਤੇ ਕਬਰਸਤਾਨ ਤੇ ਬਹਿ ਗਏ। ਉੱਥੇ ਜਦੋਂ ਸਾਰਿਆਂ ਨੂੰ ਪਤਾ ਲੱਗਾ ਵੀ ਗੁਰੂ ਨਾਨਕ ਦੇਵ ਜੀ ਆ ਗਏ ਨੇ, ਡੁੱਬੇ ਨਹੀਂ, ਜਿਉਂਦੇ ਹਨ, ਤੇ ਸਾਰੀ ਖਲਕਤ ਆਈ ਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਨਾ ਕੋ ਹਿੰਦੂ ਨਾ ਮੁਸਲਮਾਨ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਓਨਾ ਚਿਰ ਪਰਮਾਤਮਾ ਦੇ ਨਾਲ ਜੁੜ ਕੇ ਆਪਣੀ ਸੁਰਤੀ ਜੋੜੀ ਤਿੰਨ ਦਿਨ, ਉਹਦੇ ਵਿੱਚ ਜਿਹੜਾ ਗਿਆਨ ਮਿਲਿਆ ਨਾ, ਉਹ ਫਿਰ ਵੰਡਣ ਵਾਸਤੇ ਚੱਲੇ ਗਏ। ਉਹਨਾਂ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ। ਵੇਈਂ ਨਦੀ ਵਾਲੀ ਗੱਲ, ਟੁੱਬੀ ਵਾਲੀ ਜਿਹੜੀ ਉਹ ਸਾਖੀ ਆਈ ਸਹੀ ਨਹੀਂ ਆ। ਹੁਣ ਗੁਰਬਾਣੀ ਦੇ ਵਿੱਚ ਕੀ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ? ਕਹਿੰਦੇ ਨੇ ਇਹ ਹੈ, ਨਾਲ ਨਾਲ ਮੈਂ ਸਫਾ ਵੀ ਦੱਸੀ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਬਾਰਾਂ ਸੌ ਪਚਵੰਜਾ 'ਤੇ ਆ ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਪਰਮਾਤਮਾ ਜਿਹੜਾ ਉਹ ਕਿਸੇ ਪਤਾਲ 'ਚ, ਕਿਸੇ ਆਕਾਸ਼ 'ਚ, ਕਿਸੇ ਸੱਚਖੰਡ 'ਚ ਨਹੀਂ ਹੈ। ਉਹ ਕਿੱਥੇ ਹੈ? ਗੁਰਬਾਣੀ 'ਚ ਕਿਹਾ। ਸਤਿਗੁਰੂ ਜੀ ਕਹਿੰਦੇ ਨੇ, ਮਹਿਲ ਮਹਿ ਬੈਠੇ ਅਗੰਮ ਅਪਾਰ। ਮਹਿਲ ਕਿਹੜਾ ਹੈ? ਸਰੀਰ। ਇੱਥੇ ਤਿੰਨ ਵਾਰਾ ਮਹਿਲ ਆਇਆ ਹੈ। ਪਹਿਲਾਂ ਆਇਆ ਹੈ ਲੱਲਾ ਮੁਕਤਾ, ਫਿਰ ਔਂਕੜ ਲੱਗੀ ਹੈ ਤੇ ਫਿਰ ਸਿਹਾਰੀ ਲੱਗੀ ਹੈ। ਇਹਨਾਂ ਦੇ ਵੱਖਰੇ ਵੱਖਰੇ ਅਰਥ ਹੋਣਗੇ, ਧਿਆਨ ਰੱਖਿਓ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਮਹਿਲ ਮੈਂ ਬੈਠੇ ਅਗੰਮ ਅਪਾਰ। ਅਗੰਮ ਦਾ ਭਾਵ, ਅਗੰਮ ਦਾ ਭਾਵ ਹੈ ਪਹੁੰਚਣਾ। ਆ ਐੜਾ ਅਗੇਤਰ ਲੱਗ ਜਾਵੇ ਤੇ ਇਹਦਾ ਅਰਥ ਹੈ ਅਗੰਮ, ਜਿਹਦੇ ਤੱਕ ਪਹੁੰਚ ਨਾ ਹੋ ਸਕੇ। ਅਪਾਰ ਦਾ ਭਾਵ ਹੈ, ਪਾਰ ਦਾ ਭਾਵ ਹੈ ਪਾਰਲਾ ਸਿਰਾ, ਅਪਾਰ ਦਾ ਭਾਵ ਹੈ ਬੇਅੰਤ। ਉਹ ਅਪਹੁੰਚ, ਉਹ ਬੇਅੰਤ ਪ੍ਰਭੂ ਸਾਰੇ ਸਰੀਰਾਂ ਦੇ ਵਿੱਚ ਬੈਠੇ ਹੋਏ ਨੇ। ਸਤਿਗੁਰੂ ਕਹਿੰਦੇ ਨੇ, ਮਹਿਲ ਮੈਂ ਬੈਠੇ ਅਗੰਮ ਅਪਾਰ। ਇਹ ਤੇ ਗੱਲ ਕਲੀਅਰ ਕਰਤੀ। ਹੁਣ ਕਹਿੰਦੇ ਨੇ, ਭੀਤਰ ਅੰਮ੍ਰਿਤ ਸੋਈ ਜਨ ਪਾਵੈ। ਕਹਿੰਦੇ ਨੇ ਉਹ ਪਰਮਾਤਮਾ ਸਾਡੇ ਅੰਦਰ ਬੈਠਾ ਹੋਇਆ ਸਾਰਿਆਂ ਦੇ ਸਰੀਰਾਂ 'ਚ, ਤੇ ਕਹਿੰਦੇ ਨੇ ਉਹਦੇ ਅੰਮ੍ਰਿਤ ਦਾ ਕੁੰਡ ਵੀ ਸਾਡੇ ਅੰਦਰ ਹੈ, ਤੇ ਉਹ ਮਨੁੱਖ ਪਾ ਸਕਦਾ ਹੈ ਕੌਣ? ਜਿਸ ਗੁਰ ਕਾ ਸ਼ਬਦ ਰਤਨ ਆਚਾਰ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਹਦਾ ਨਿੱਤ ਦੀ ਆਚਾਰ ਦਾ ਭਾਵ ਹੈ ਕਿਰਿਆ, ਜਿਸ ਦੀ ਨਿੱਤ ਦਾ ਕਰਮ ਬਣ ਗਿਆ ਕਿ ਗੁਰੂ ਦੇ ਸ਼ਬਦ ਨਾਲ ਜੁੜਨਾ, ਉਸ ਅੰਮ੍ਰਿਤ ਨੂੰ ਪਾ ਸਕਦਾ ਹੈ। ਪਰਮਾਤਮਾ ਕਿੱਥੇ ਵਸਦਾ ਹੈ? ਅੰਦਰ। ਗੁਰੂ ਨਾਨਕ ਦੇਵ ਜੀ ਦਾ ਪਰਮਾਤਮਾ ਕਿੱਥੇ ਸੀ? ਅੰਦਰ। ਤੇ ਉਹ ਆਪਣੇ ਅੰਦਰ ਧੁਰ ਪਰਮਾਤਮਾ ਨਾਲ ਜੁੜ ਕੇ ਤੇ ਸਾਨੂੰ ਉਪਦੇਸ਼ ਦੇ ਰਹੇ ਨੇ। ਇਹ ਹੈ ਰਹਾਉ ਦੀ ਪੰਕਤੀ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਕਹਿੰਦੇ ਨੇ ਕਿ ਪਰ ਦਾਰਾ ਪਰ ਧਨ ਪਰ ਲੋਭਾ। ਕਹਿੰਦੇ ਨੇ ਜਿਹੜੇ ਸ਼ਬਦ ਨਾਲ ਜੁੜਨਗੇ, ਜਿਹੜੇ ਮਨੁੱਖ ਗੁਰੂ ਸ਼ਬਦ ਨਾਲ ਜੁੜਨਗੇ ਤੇ ਉਹਨਾਂ ਦੇ ਉਹ ਇਹਨਾਂ ਚੀਜ਼ਾਂ ਨੂੰ ਤਿਆਗ ਦੇਣਗੇ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜੇ ਸ਼ਬਦ ਨਾਲ ਜੁੜਨਗੇ ਉਹ ਇਹਨਾਂ ਚੀਜ਼ਾਂ ਨੂੰ ਤਿਆਗ ਦੇਣਗੇ। ਪਰ ਦਾਰਾ ਪਰ ਧਨ ਪਰ ਲੋਭਾ ਹਉਮੈ ਵਿਖੈ ਵਿਕਾਰ। ਇਹ ਦੋਵਾਂ ਪੰਕਤੀਆਂ ਦੇ ਵਿੱਚ ਸਤਿਗੁਰੂ ਜੀ ਨੇ ਕਿਹਾ ਇਹੀ ਗੱਲ। ਕਹਿੰਦੇ ਨੇ ਪਰਮਾਤਮਾ ਤੇ ਪਰਮਾਤਮਾ ਦੀ ਪ੍ਰਾਪਤੀ ਤਾਂ ਹੋਣੀ ਹੈ ਜੇ ਇਹਨਾਂ ਦਾ ਤਿਆਗ ਕਰਾਂਗੇ। ਜੇ ਇਹ ਸਾਡੇ ਹਿਰਦੇ ਵਿੱਚ ਭਰੇ ਹੋਏ ਆ ਤੇ ਫਿਰ ਉਹ ਹਿਰਦਾ ਖਾਲੀ ਨਹੀਂ, ਕਿਉਂਕਿ ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ ਪਾਸ। ਇੱਕ ਭਾਂਡਾ ਅੱਗੇ ਭਰਿਆ ਹੋਇਆ, ਦੂਜੀ ਚੀਜ਼ ਪਾਵਾਂਗੇ ਤੇ ਡੁੱਲ ਜਾਵੇਗੀ, ਵਿੱਚ ਨਹੀਂ ਪਏਗੀ। ਉਹ ਉਹਨੂੰ ਕੱਢਾਂਗੇ, ਖਾਲੀ ਕਰਾਂਗੇ ਤੇ ਦੂਜੀ ਤਾਂ ਪਊਗੀ। ਅੰਦਰ ਕੀ ਭਰਿਆ ਹੈ? ਤੇ ਇਹੀ ਗੱਲ ਵਿੱਚ ਪ੍ਰਮਾਣ ਦਿੰਦੇ ਨੇ ਕਿ ਪਰ ਧਨ ਪਰ ਦਾਰਾ ਪਰ ਹਰੀ ਨਾਮਦੇਵ ਜੀ। ਗੁਰੂ ਨਾਨਕ ਦੇਵ ਜੀ ਤੇ ਨਾਮਦੇਵ ਜੀ ਇੱਕ ਹੀ ਵਿਚਾਰ ਰੱਖਦੇ ਨੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਪਰ ਦਾਰਾ ਪਰ ਧਨ ਪਰ ਲੋਭਾ ਹਉਮੈ ਵਿਖੇ ਵਿਕਾਰ, ਦੁਸ਼ਟ ਭਾਉ ਤਜ ਨਿੰਦ ਪਰਾਈ ਕਾਮ ਕ੍ਰੋਧ ਚੰਡਾਲ। ਉਹਨਾਂ ਨੇ ਕਿੰਨੀਆਂ ਚੀਜ਼ਾਂ ਗਿਣ ਕੇ ਦੱਸਤੀਆਂ। ਹੁਣ ਭਗਤ ਨਾਮਦੇਵ ਜੀ ਕਹਿੰਦੇ ਨੇ ਕਿ ਪਰ ਧਨ ਪਰ ਦਾਰਾ ਪਰ ਹਰੀ, ਕਹਿੰਦੇ ਨੇ ਜਿਹੜੇ ਪਰਾਏ ਧਨ, ਪਰਾਈ ਚੀਜ਼, ਪਰਾਈ ਇਸਤਰੀ ਨੂੰ ਤੋਂ ਤਿਆਗ ਦੇਣਗੇ, ਦੂਰ ਹੋਣਗੇ, ਤਾਂ ਕਿ ਨਿਕਟ ਵਸੇ ਨਰ ਹਰੀ। ਅਕੱਟ ਦਲੀਲ ਹੈ ਗੁਰੂ ਨਾਨਕ ਦੇਵ ਜੀ ਤੇ ਨਾਮਦੇਵ ਜੀ। ਕਹਿੰਦੇ ਨੇ ਉਹਨਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਜ਼ਰੂਰ ਵਸੇਗਾ। ਲਿਖ ਕੇ ਦੇ ਰਹੇ ਨੇ, ਮੂੰਹੋਂ ਜ਼ਬਾਨੀ ਨਹੀਂ ਗੱਲ ਉਹਨਾਂ ਕੀਤੀ, ਲਿਖ ਕੇ ਦਿੱਤਾ ਹੈ, ਇਹ ਸਬੂਤ ਹੈ ਸਾਡੇ ਕੋਲ। ਸਤਿਗੁਰੂ ਜੀ ਕਹਿੰਦੇ ਨੇ, ਪਰ ਲੋਭਾ ਹਉਮੈ ਵਿਖੈ ਵਿਕਾਰ ਦੁਸ਼ਟ ਭਾਉ, ਨੀਅਤ ਮਾੜੀ, ਤਜ ਨਿੰਦ ਪਰਾਈ, ਦੂਜਿਆਂ ਦੀ ਨਿੰਦਾ, ਕਾਮ ਕ੍ਰੋਧ ਚੰਡਾਲ, ਇਹਨਾਂ ਨੂੰ ਜਿਹੜਾ ਤਿਆਗੂਗਾ ਤੇ ਉਹਨਾਂ ਨੂੰ ਫਿਰ ਸਤਿਗੁਰੂ ਮਹਾਰਾਜ ਸਾਹਿਬ ਜੀ ਉਸ ਪਰਮਾਤਮਾ ਦੇ ਦਰਸ਼ਨ ਹੋਣਗੇ। ਹੁਣ ਅੱਗੇ ਕਹਿੰਦੇ ਨੇ ਕਿ ਦੁੱਖ ਸੁੱਖ ਦੋ ਸਮ ਕਰ ਜਾਣੈ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਜਿਹੜਾ ਇਹਨਾਂ ਚੀਜ਼ਾਂ ਨੂੰ ਤਿਆਗੂਗਾ, ਸ਼ਬਦ ਨਾਲ ਜੁੜੂਗਾ, ਉਹਦਾ ਪਰਮਾਤਮਾ ਦੇ ਨਾਲ ਨਾਤਾ ਜੁੜ ਜਾਵੇਗਾ। ਉਹ ਫਿਰ ਦੁੱਖ ਸੁੱਖ ਸਮ ਕਰ ਜਾਣੈ ਬੁਰਾ ਭਲਾ ਸੰਸਾਰ। ਸਤਿਗੁਰੂ ਜੀ ਕਹਿੰਦੇ ਨੇ ਸੰਸਾਰ ਵੱਲੋਂ ਜਿਹੜਾ ਨਿਰਾਦਰੀ ਬੁਰਾ, ਭਲਾ ਦਾ ਭਾਵ ਆਦਰ, ਕਹਿੰਦੇ ਨੇ ਉਹ ਉਹਨਾਂ ਉਹਨਾਂ ਦੋਵਾਂ ਦੇ ਵਿੱਚ ਨਹੀਂ ਉਹ ਖੁੱਭਣਗੇ। ਫਿਰ ਸਤਿਗੁਰੂ ਜੀ ਕਹਿੰਦੇ ਨੇ ਕਿ ਉਹਨਾਂ ਨੂੰ ਫਿਰ ਪ੍ਰਾਪਤ ਕੀ ਹੋਵੇਗਾ? ਸੁੱਧ ਬੁੱਧ ਸੁਰਤ ਨਾਮ ਹਰ ਪਾਈਏ। ਜੇ ਨਾਮ ਨਾਲ ਜੁੜਾਂਗੇ ਤੇ ਫਿਰ ਚੰਗੀ ਬੁੱਧੀ ਮਿਲੇਗੀ, ਸੁੱਧ ਬੁੱਧੀ ਮਿਲੇਗੀ, ਸਾਡੀ ਸੁਰਤ ਜਿਹੜੀ ਹੈ ਉਹ ਜੁੜੇਗੀ। ਸਤਿਗੁਰ ਗੁਰ ਪਿਆਰ, ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਸੰਗਤ ਗੁਰ ਪਿਆਰ, ਸਤਿਗੁਰੂ ਕਹਿੰਦੇ ਨੇ ਜਿਹੜੇ ਸੰਗਤ ਵਿੱਚ ਜੁੜ ਕੇ ਗੁਰੂ ਨਾਲ ਪਿਆਰ ਕਰਨਗੇ ਤੇ ਨਾਮ ਨਾਲ ਜੁੜਨਗੇ, ਉਹਨਾਂ ਦੀ ਮੱਤ ਜਿਹੜੀ ਹੈ ਪਵਿੱਤਰ ਹੋ ਜਾਵੇਗੀ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਹੁਣ ਕਹਿੰਦੇ ਨੇ ਅਹਨਿਸ ਲਾਹਾ, ਅਹਨਿਸ ਦਾ ਭਾਵ, ਐ ਦਾ ਭਾਵ ਹੈ ਦਿਨ, ਨਿਸ ਦਾ ਭਾਵ ਹੈ ਰਾਤ। ਕਹਿੰਦੇ ਨੇ ਉਹ ਰਾਤ ਦਿਨ ਲਾਹਾ ਖੱਟਣਗੇ, ਹਰ ਨਾਮ ਪ੍ਰਾਪਤ ਗੁਰਦਾਤਾ ਦੇਵਨਹਾਰ। ਪਰਮਾਤਮਾ ਜਿਹੜਾ ਦੇਣ ਦੇ ਸਮਰੱਥ ਹੈ ਤੇ ਜਿਹੜੇ ਵੀ ਸੰਗਤ ਕਰਕੇ ਨਾਮ ਨਾਲ ਜੁੜਨਗੇ, ਬਾਣੀ ਨਾਲ ਜੁੜਨਗੇ ਤੇ ਉਹਨਾਂ ਨੂੰ ਇਹ ਚੰਗੀ ਮੱਤ ਪ੍ਰਾਪਤ ਹੋਏਗੀ। ਹੁਣ ਸਤਿਗੁਰੂ ਜੀ ਅੱਗੇ ਕਹਿੰਦੇ ਨੇ ਗੁਰਮੁਖ ਸਿੱਖ ਸੋਈ ਜਨ ਭਾਏ। ਸਤਿਗੁਰੂ ਜੀ ਕਹਿੰਦੇ ਨੇ ਜਿਸ ਨੂੰ ਨਜ਼ਰ ਕਰੇ ਕਰਤਾਰ। ਹੁਣ ਕਿਸੇ ਨੂੰ ਮਾਣ ਨਾ ਰਹਿ ਜਾਵੇ ਤੇ ਅਗਲੀ ਪੰਕਤੀ ਵਿੱਚ ਦੱਸ ਦਿੱਤਾ ਕਿ ਇਹ ਇਸ ਕਾਇਆ ਦੇ ਵਿੱਚ ਜਿਹੜਾ ਮਹਿਲ ਦੇ ਵਿੱਚ ਪਰਮਾਤਮਾ ਵਸਦਾ, ਉਹਦੇ ਨਾਮ ਦੀ, ਉਹਦੇ ਅੰਮ੍ਰਿਤ ਦੀ ਦਾਤ ਉਹਨੂੰ ਮਿਲੂਗੀ ਜਿਹਦੇ ਉੱਤੇ ਉਹ ਮਿਹਰ ਕਰੂਗਾ, ਜਿਹੜਾ ਗੁਰੂ ਅਨੁਸਾਰ ਸਿੱਖਿਆ ਲਊਗਾ। ਤੇ ਹੁਣ ਸਤਿਗੁਰੂ ਜੀ ਅਖੀਰਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਕਿ ਕਾਇਆ ਮਹਿਲ ਮੰਦਰ ਘਰ ਹਰ ਕਾ। ਹੌਲੀ ਹੌਲੀ ਬੋਲੋ ਨਾ ਤੁਸੀਂ, ਫਿਰ ਅੱਗੇ ਘੱਟ ਵਾ ਸੁਣਨ ਵਾਲੇ ਤੇ ਫਿਰ ਇਹ ਥੋੜ੍ਹਾ ਥੋੜ੍ਹਾ ਸਾਰੇ ਥੋੜ੍ਹੀ ਹੌਲੀ ਬੋਲੋ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਕਾਇਆ ਮਹਿਲ, ਕਿਉਂਕਿ ਇਹ ਜਿਹੜਾ ਵਿਆਖਿਆ ਹੁੰਦੀ ਆ ਨਾ, ਇਹ ਕੀਰਤਨ ਹੁੰਦਾ ਜਾਂ ਵਿਆਖਿਆ ਹੁੰਦੀ, ਜਿਹੜੀ ਬਾਣੀ ਆ ਜ਼ੁਬਾਨੀ ਹੁੰਦੀ ਆ ਤੇ ਯਾਦ ਉਹ ਪੜ੍ਹੀ ਜਾਂਦੀ ਆ, ਰੌਲਾ ਰੌਲਾ ਪੈਂਦਾ ਹੋਵੇ, ਇਹ ਸੁਰਤੀ ਜੁੜੀ ਹੁੰਦੀ ਆ ਤੇ ਫਿਰ ਥੋੜ੍ਹਾ ਜਿਹਾ ਵੀ ਖੜਾਕ ਹੋਏ ਤੇ ਫਿਰ ਉਹ ਉਹ ਮਜ਼ਾ ਨਹੀਂ ਗਾ ਰਹਿੰਦਾ। ਇਹਦੇ ਵਿੱਚ ਗੁੱਸਾ ਨਾ ਕਰਿਓ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਕਾਇਆ ਮਹਿਲ, ਹੁਣ ਇੱਥੇ ਮਹਿਲ ਜਿਹੜਾ ਵਾ ਉਹ ਇੱਕ ਬਚਨ ਆ ਗਿਆ, ਇਹ ਸਰੀਰ ਰੂਪੀ ਮਹਿਲ ਮੰਦਰ ਘਰ ਹਰ ਕਾ। ਕਹਿੰਦੇ ਨੇ ਇਹ ਪਰਮਾਤਮਾ ਦਾ ਘਰ ਹੈ, ਇਹ ਮਹਿਲ ਉਹਦਾ ਬਣਾਇਆ ਹੋਇਆ ਹੈ ਤੇ ਤਿਸ ਮੈਂ ਰਾਖੀ ਜੋਤ ਅਪਾਰ। ਹੁਣ ਇਹ ਗੁਰਬਾਣੀ ਵਿੱਚ ਹੋਰ ਵੀ ਕਿਤੇ ਪੁਸ਼ਟੀ ਹੁੰਦੀ ਆ, ਉਹ ਵੀ ਅਸੀਂ ਵੇਖਦੇ ਹਾਂ। ਤੀਜੇ ਪਾਤਸ਼ਾਹ ਜੀ ਕਹਿੰਦੇ ਨੇ ਹਰ ਮੰਦਰ ਇਹ ਸਰੀਰ ਹੈ, ਹਰ ਮੰਦਰ ਇਹ ਸਰੀਰ ਹੈ। ਦੂਜਾ ਪ੍ਰਮਾਣ ਕਹਿੰਦੇ ਨੇ ਹਰ ਮੰਦਰ ਹਰ ਜੀਉ ਸਾਜਿਆ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਪਰਮਾਤਮਾ ਨੇ ਸਰੀਰ ਇਹ ਹਰਿਮੰਦਰ ਸਾਜਿਆ, ਇਹ ਘਰ ਉਹਦਾ, ਇਹ ਸਰੀਰ ਉਹਦਾ। ਤੇ ਸਤਿਗੁਰੂ ਜੀ ਕਹਿੰਦੇ ਨੇ ਜਿਹੜੇ ਮਨੁੱਖ ਅੰਦਰ ਕੌਣ ਜਾਂਦਾ, ਇਹ ਵੀ ਹੁਣ ਜੁਗਤੀ ਦੱਸੀ, ਨਾਨਕ ਗੁਰਮੁਖ ਮਹਿਲ ਬੁਲਾਈਏ ਹਰ ਵੇਲੇ ਮੇਲਣ ਹਾਰ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਉਹ ਜਿਹੜੇ ਗੁਰੂ ਦੇ ਨਾਲ ਜੁੜਦੇ ਨੇ, ਸੰਗਤ ਵਿੱਚ ਆਉਂਦੇ ਨੇ, ਗੁਰੂ ਫਿਰ ਉਹਨਾਂ ਨੂੰ ਬੁਲਾਉਂਦਾ ਹੈ, ਆਪ ਲੈ ਕੇ ਜਾਂਦਾ ਇਸ ਸਰੀਰ ਦੇ ਅੰਦਰ ਜਿੱਥੇ ਪਰਮਾਤਮਾ ਦਾ ਵਾਸਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਅਸੀਂ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ ਤੇ ਜਿਹੜਾ ਸਾਡੇ ਅੰਦਰ ਹੈ, ਉੱਥੋਂ ਸਰਾਸਰ ਹੋ ਕੇ, ਉੱਥੋਂ ਇਸ਼ਨਾਨ ਕਰਕੇ, ਨਾਮ ਨਾਲ ਭਰ ਕੇ ਤੇ ਉਹਨਾਂ ਨੇ ਆਣ ਕੇ ਫਿਰ ਲੁਕਾਈ ਨੂੰ ਸੁਧਾਰਨ ਵਾਸਤੇ ਚਾਲੇ ਪਾ ਦਿੱਤੇ। ਉੱਥੋਂ ਪਹਿਲੇ ਪਹਿਲੀ ਉਦਾਸੀ ਸ਼ੁਰੂ ਹੁੰਦੀ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ, ਮੈਂ ਥੋੜ੍ਹੇ ਮਿੰਟ ਦੇ ਵਿੱਚ ਇਹਨੂੰ ਸਮਾਪਤ ਕਰ ਦਾਂਗਾ। ਉਸ ਵੇਲੇ ਆਪਣੇ ਸੱਦਿਆ ਗਿਆ ਜੈ ਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਸਹੁਰਿਆਂ ਨੂੰ, ਉਹਨਾਂ ਦੇ ਸਪੁਰਦ ਕਰ ਦਿੱਤਾ ਮਾਤਾ ਸੁਲੱਖਣੀ, ਬੱਚਿਆਂ ਨੂੰ, ਤੇ ਆਪ ਮਰਦਾਨੇ ਨੂੰ ਨਾਲ ਲੈ ਕੇ ਗੇਰੂ ਰੰਗ ਦੇ ਬਸਤਰ ਪਹਿਨੇ, ਇੱਕ ਥੋੜ੍ਹੇ ਬਸਤਰ ਜਿਵੇਂ ਇੱਕ ਕੁੜਤਾ ਲੰਬਾ, ਚਾਦਰਾ, ਪੱਗ, ਸੋਟਾ ਹੱਥ 'ਚ, ਕੁਝ ਜ਼ਰੂਰੀ ਚੀਜ਼ਾਂ ਜਿਵੇਂ ਕਲਮ, ਦਵਾਤ, ਕਾਗਜ਼ ਇਹ ਲੈ ਕੇ ਤੇ ਸਭ ਤੋਂ ਪਹਿਲਾਂ ਉਹ ਤਲਵੰਡੀ ਆਪਣੇ ਮਾਪਿਆਂ ਨੂੰ ਦੱਸਣ ਆਏ। ਜਦੋਂ ਮਾਪਿਆਂ ਦੇ ਕੋਲ ਆਏ ਤੇ ਉਹਨਾਂ ਦਾ ਹੋਣਹਾਰ ਪੁੱਤਰ, ਪਰਿਵਾਰ ਨੂੰ ਸਾਂਭਣ ਵਾਲਾ, ਬੁੱਢੇ ਦੀ ਡੰਗੋਰੀ ਜਦੋਂ ਸਾਧੂ ਦੇ ਰੂਪ ਵਿੱਚ ਵੇਖਿਆ ਤਾਂ ਉਹਨਾਂ ਦੇ ਪੈਰਾਂ ਥੱਲਿਓਂ ਮਿੱਟੀ ਖਿਸਕ ਗਈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਸਮਝਣਾ ਹਾਂ ਮੈਂ ਤੁਹਾਡੀ ਸੇਵਾ ਨਹੀਂ ਕਰ ਸਕਿਆ ਇਸ ਉਮਰ 'ਚ, ਪਰ ਮੇਰਾ ਨਿਸ਼ਾਨਾ ਬਹੁਤ ਉੱਚਾ ਹੈ ਤੇ ਬਹੁਤ ਸਾਰੀ ਬਹੁਤ ਸਾਰੇ ਜਿਹੜੇ ਬਜ਼ੁਰਗ ਮਾਂ ਪਿਤਾ ਰੋਂਦੇ ਨੇ ਤੇ ਉਹਨਾਂ ਦੇ ਉਧਾਰ ਵਾਸਤੇ ਮੈਨੂੰ ਇਹ ਕੰਮ ਕਰਨਾ ਪਿਆ ਤੇ ਮੈਨੂੰ ਖਿਮਾ ਕਰਨਾ, ਮੈਨੂੰ ਅਸ਼ੀਰਵਾਦ ਦੇਵੋ, ਮੈਂ ਜਾ ਕੇ ਆਪਣੇ ਕੰਮ ਦੇ ਵਿੱਚ ਕਾਮਯਾਬ ਹੋਵਾਂ। ਸੋ ਹੁਣ ਸਮਾਂ ਹੋ ਗਿਆ ਹੈ। ਫਿਰ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਇਸ ਪੁਰਬ ਦੇ ਵਿੱਚ ਜੋ ਗੁਰਬਾਣੀ ਦੇ ਨਾਲ ਜਾਂ ਇਤਿਹਾਸ ਦੀਆਂ ਵਿਚਾਰਾਂ ਕੀਤੀਆਂ ਨੇ, ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ, ਆਸ਼ੀਰਵਾਦ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।